ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡੇ ਕੀ ਵਿਚਾਰ ਨੇ?
ਕੁਝ ਫੇਸਬੁੱਕ ਮੈਸੇजेस ਨੇ ਜਿਨ੍ਹਾਂ 'ਚ ਬਲਹਾਰ ਸਿੰਘ ਕੰਗ ਲਿਖਦੇ ਨੇ, TV84 ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਜੀ, ਪੰਜ ਪਿਆਰੇ ਦੀ ਤੇ ਸਰਬੱਤ ਖਾਲਸਾ ਦੀ ਏਕਤਾ ਬਹੁਤ ਜ਼ਰੂਰੀ ਹੈ। ਆਪ ਜੀ ਦੇ ਕੀ ਵਿਚਾਰ ਹਨ? ਅਸੀਂ ਵਾਹਿਗੁਰੂ ਅੱਗੇ ਏਕਤਾ ਦੀ ਅਰਦਾਸ ਕਰਦੇ ਹਾਂ ਜੀ।
ਜੀ।
ਵੀਰ ਬਲਹਾਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਜਿਵੇਂ ਤੁਸੀਂ ਭਾਈ ਸਾਹਿਬ ਸੋਚਦੇ ਹੋ, ਠੀਕ ਅਸੀਂ ਵੀ ਇਵੇਂ ਸੋਚਦੇ।
ਇਸ ਤਰ੍ਹਾਂ ਸੋਚਦੇ ਹਾਂ।
ਅੱਜ ਹੀ ਏਅਰਪੋਰਟ ਤੋਂ ਆਉਂਦੇ ਆ ਮੈਂ ਆਪਣੇ ਟੀਮ ਮੈਂਬਰ ਦੇ ਨਾਲ ਗੱਲ ਕਰ ਰਿਹਾ ਸੀ। ਮੈਂ ਕਿਹਾ ਕਿ ਇਸ ਦਾ ਜੇ ਆਪਸ ਦੇ ਵਿੱਚ ਇਹ ਕੋਈ ਨਹੀਂ ਗੱਲਬਾਤ ਬਣਦੀ ਔਰ ਕਿਸੇ ਵੀ ਪਾਸੇ ਗੱਲ ਜਾਂਦੀ ਹੈ, ਦੋ ਸਰਬੱਤ ਖਾਲਸਾ ਹੋ ਜਾਂਦੇ ਨੇ ਜਾਂ ਜਥੇਦਾਰ ਹਵਾਰਾ ਜਿਹੜੇ ਨੇ ਉਹ ਇਸ ਸਾਰੇ ਚੋਂ ਜਿਹੜਾ ਅਸਤੀਫਾ ਦੇ ਦਿੰਦੇ ਨੇ ਜਾਂ ਟਕਰਾਅ ਦਾ ਰਸਤਾ, ਬਿਆਨਬਾਜ਼ੀਆਂ ਦੀ ਅਜੇ ਮੱਠੀ ਮੱਠੀ ਸ਼ੁਰੂਆਤ ਹੋ ਰਹੀ ਹੈ, ਤੇ ਜਿੱਥੇ ਸਰਬੱਤ ਖਾਲਸਾ ਇੰਸਟੀਚਿਊਸ਼ਨ ਦਾ ਨੁਕਸਾਨ ਹੋਏਗਾ, ਹੋ ਰਿਹਾ, ਉੱਥੇ ਜਿਹੜਾ ਸਾਰੀ ਹੋਰ ਜਥੇਦਾਰ ਹਵਾਰਾ ਦੀ ਕ੍ਰੈਡੀਬਿਲਟੀ, ਜਿਹੜੇ ਕਿ ਇਸ ਕਿਸਮ ਦੇ ਨੌਜਵਾਨੀ ਦੇ ਨਾਇਕ ਨੇ ਜਿਹੜੇ ਅਗਵਾਈ ਲਈ ਉਹਨਾਂ ਵੱਲ ਦੇਖਦੇ ਨੇ, ਔਰ ਇਸ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ Khalistan ਦਾ ਝੰਡਾ ਬਰਦਾਰ ਹੈ।
ਜੀ। ਜੀ।
ਸੋ ਅਸੀਂ ਸਮਝਦੇ ਹਾਂ ਵੀ ਇਹ ਸਾਰਿਆਂ ਨੂੰ ਹੀ ਸਮਝਦਾਰੀ ਤੋਂ, ਸਿਆਣਪ ਤੋਂ, ਵਿਜ਼ਡਮ ਤੋਂ ਕੰਮ ਲੈਣਾ ਚਾਹੀਦਾ, ਔਰ ਇਹ ਜਿਹੜਾ ਇਸ ਮੁੱਦੇ ਦੇ ਉੱਤੇ ਬਣਿਆ ਜਿਹੜਾ ਖਿਚਾਅ ਹੈ, ਇਸ ਨੂੰ ਘੱਟ ਕਰਨਾ ਚਾਹੀਦਾ। ਹਸਨ ਪੱਟੀ ਰਾਣਾ ਲਿਖਦੇ ਨੇ, ਡਾਕਟਰ ਸਾਹਿਬ, ਯੂਐਨਓ ਮੀਨਸ ਯੂਜ਼ਲੈਸ ਨਕੰਮੀ ਆਰਗੇਨਾਈਜੇਸ਼ਨ।
ਜੀ ਬਿਲਕੁਲ।
ਵੈਸੇ ਹੁਣ ਇਹਨੂੰ ਯੂਐਨਓ ਨਹੀਂ ਕਹਿੰਦੇ, ਇਹਦਾ ਇਕੱਲਾ ਨਾਂ ਯੂਐਨ ਹੈ, ਤੇ ਆਰਗੇਨਾਈਜੇਸ਼ਨ ਨਾ ਵੀ ਕਹੀ ਹੈ ਤੇ ਯੂਐਨ ਦਾ ਮਤਲਬ ਹੈ ਜਿਹੜਾ ਉਹਨਾਂ ਨੇ ਕਿਹਾ ਹੀ ਹੈ ਯੂਜ਼ਲੈਸ ਨਕੰਮੀ। ਨਾਲ ਹੀ ਉਹਨਾਂ ਨੇ Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ ਕਿਹਾ। ਧਰਮਿੰਦਰ ਮੰਡ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਾਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਝਾਰ ਵਿਰਕ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਅਨੀਸ ਸੱਤੀ, Khalistan ਜ਼ਿੰਦਾਬਾਦ। ਤੇ ਰਜਿੰਦਰ ਸਿੰਘ ਸਿੱਧੂ ਲੋ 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 ਕੁਛ ਕਿਹਾ ਉਹਨਾਂ ਨੇ, ਪਤਾ ਨਹੀਂ।
ਉਹ ਮਜ਼ਾਕ ਹੀ ਹੱਸਦੇ ਆ ਗੱਲਾਂ ਸੁਣ ਕੇ ਨਾ ਜਿੱਦਾਂ।
ਹਾਂ ਹਾਂ ਹਾਂ। ਹੁਣ ਅਸੀਂ ਗੱਲ ਕਰੀਏ, ਅੱਜ ਮੈਨੂੰ ਇਹ ਵੀ ਵੀਕਐਂਡ ਦੀ ਡਿਵੈਲਪਮੈਂਟ ਸੀ ਜਦੋਂ ਅਸੀਂ ਇਹ ਖਬਰ ਦੇਖੀ ਨਿਊ ਜਰਸੀ 'ਚ ਜਿਹੜੀ ਹਿੰਦੂ ਰਿਪਬਲਿਕਨ ਹਿੰਦੂ ਕੋਲੀਸ਼ਨ, ਉਹਨਾਂ ਦਾ ਇਕੱਠ, ਬੜਾ ਵੱਡਾ ਇਕੱਠ ਕੀਤਾ, ਪੰਜ ਹਜ਼ਾਰ ਕਹਿੰਦੇ ਇਕੱਠੇ ਕੀਤੇ, ਬੜੇ ਗਾਣੇ ਗੁਣੇ ਗਾਣ ਵਾਲੇ ਇਕੱਠੇ ਕਰਕੇ, ਔਰ ਮਕਸਦ ਕਸ਼ਮੀਰੀ ਪੰਡਤਾਂ ਦੀ ਮਦਦ ਔਰ ਜਿਹੜੇ ਬੰਗਲਾਦੇਸ਼ ਚੋਂ ਟੈਰਰ ਵਿਕਟਮ ਬਣੇ ਨੇ।
ਜੀ।
ਤੁਸੀਂ ਏਜੰਡਾ ਦੇਖੋ, ਕੰਮ ਕਰਨ ਦਾ ਢੰਗ ਦੇਖੋ ਤੇ ਮੋਦੀ ਦਾ ਸਟਾਈਲ ਕਿਵੇਂ ਇਹ ਖੜੇ ਕੀਤੇ ਨੇ। ਤੇ ਹੁਣ ਗੈਸ ਕਰੋ ਵੀ ਉਹਨਾਂ ਦੇ ਚੀਫ ਗੈਸਟ ਕੌਣ।
ਜੀ।
ਤੇ ਮੈਂ ਜਦੋਂ ਦੇਖਿਆ ਉਹਦੀ ਸਟੇਟਮੈਂਟ ਵੀ ਦੂਜੀ, ਸਾਡੇ ਮਾਤਾ ਜੀ ਇੱਕ ਫਰੇਜ਼ ਯੂਜ਼ ਕਰਦਾ ਹੁੰਦਾ ਸੀ, ਮੱਝਾਂ ਦੀਆਂ ਭੈਣਾਂ ਮੱਝਾਂ, ਹਾਂਜੀ।
ਜੀ।
ਤੇ ਮੈਂ ਜਦੋਂ ਹੁਣ ਉਹ ਟੌਪਿਕਸ ਭੇਜ ਰਿਹਾ ਸੀ ਤਾਂ ਉਹ ਕਹਿੰਦੇ ਜੀ ਇਹਦਾ ਕੀ ਬਣਦਾ? ਮੈਂ ਕਿਹਾ ਜੀ ਅੰਗਰੇਜ਼ੀ ਵਾਲਿਆਂ ਨੇ ਤਾਂ ਥੋੜਾ ਜਿਹਾ ਬਣਾਇਆ ਵੀ birds of a feather flock together.
ਜੀ।
ਤੇ ਫਿਰ ਮੈਂ ਸਾਡੀ ਟੈਕ ਸਾਡੇ ਟੈਕਨੀਕਲ ਟੀਮ ਵਾਲਿਆਂ ਨੇ ਵੀ ਦੱਸਿਆ, ਉਹਨਾਂ ਨੇ ਕੀ ਦੱਸਿਆ, ਇਸੇ ਦਾ ਹੀ ਜਿਹੜਾ
ਪੰਜਾਬੀ ਚੋਰਾਂ ਦੇ ਸਮਥਿੰਗ ਚੋਰ ਏਦਾਂ ਕੋਈ ਦੱਸਿਆ।
ਨਹੀਂ ਨਹੀਂ ਚੋ
ਚੋਰ ਚੋਰ ਮਸੇਰੇ ਭਾਈ।
ਹਾਂ, ਚੋਰ ਚੋਰ ਮਸੇਰੇ ਭਾਈ। ਹੁਣ ਪਤਾ ਨਹੀਂ ਇਹ ਮਸੇਰੇ ਭਾਈ ਨੇ, ਇਹ ਇਹ ਮੱਝਾਂ ਨੇ ਕਿ ਉੱਡਣ ਵਾਲੇ ਪੰਛੀ ਨੇ।
ਜੀ ਜੀ।
ਪਰ ਮੈਨੂੰ ਇੱਕ ਗੱਲ ਦੀ ਹੈਰਾਨੀ ਨਹੀਂ ਹੋਈ, ਕਿਉਂਕਿ ਹੁਣ ਜਿਸ ਤਰ੍ਹਾਂ ਦਾ ਡੋਨਲਡ ਟਰੰਪ ਇਖਲਾਕੀ ਸਕੈਂਡਲ 'ਚ ਫਸਿਆ ਹੋਇਆ ਹੈ, ਮੋਰਲ ਦੇ ਵਿੱਚ। ਹੁਣ ਬਾਕੀ ਅਮਰੀਕਨਾਂ ਨੂੰ, ਅੱਜ ਹੀ ਜਦੋਂ ਮੈਂ ਡਿਟਰੋਇਟ ਆਣਾ ਸੀ ਏਅਰਪੋਰਟ ਵੱਲ, ਤੇ ਉੱਥੇ ਬੜੇ ਟੋਰਾਂਟੋ ਯੂਨੀਵਰਸਿਟੀ ਚੋਂ ਪੜ੍ਹੇ ਹੋਏ, ਪੀ ਐਚ ਡੀ ਕੀਤੀ ਡਾਕਟਰ ਗੁਰਨਾਮ ਸਿੰਘ ਨੇ, ਉਹ ਆਪਣੀ ਸਿੰਘਣੀ ਦੇ ਨਾਲ ਮਿਲਣ ਲਈ ਆਏ, ਮਾਰਨਿੰਗ ਬ੍ਰੈਕਫਾਸਟ ਉਹਨਾਂ ਦੇ ਨਾਲ ਸੀ।
ਜੀ।
ਤੇ ਉਹਨਾਂ ਨੂੰ ਮੈਂ ਪੁੱਛ ਰਿਹਾ ਸੀ, ਮੈਂ ਕਿਹਾ ਜੀ ਤੁਸੀਂ ਅਮਰੀਕਾ 'ਚ ਚਾਲੀ ਪੰਜਾਹ ਸਾਲ ਤੋਂ ਹੈਗੇ ਹੋ ਔਰ ਸਾਰੇ ਸਿਨੇਰੀਓ ਨੂੰ ਸਮਝਦੇ ਹੋ ਵੀ ਕਿਵੇਂ, ਮੈਂ ਕਿਹਾ ਇੱਕ ਟਰਮ ਹੈ, ਉਹ ਕਹਿਣ ਲੱਗੇ ਅਗਲੀ ਅਮਰੀਕਨ।
ਜੀ।
ਇਹਨਾਂ ਦੇ ਟਰਮ ਯੂਜ਼ ਹੁੰਦੀ ਹੈ ਵੀ ਜਦੋਂ ਉਹ ਕਹਿੰਦੇ ਵੀ ਅਮਰੀਕਨ ਵੈਲਿਊਜ਼ ਸਾਰੀਆਂ ਹੀ ਜਿਹੜੀਆਂ ਨੇ ਉਹ ਉੱਡ ਰਹੀਆਂ ਨੇ ਬੜੀ ਬੁਰੀ ਤਰ੍ਹਾਂ ਔਰ ਇਹ ਬਹੁਤ ਨੁਕਸਾਨ ਹੋਏਗਾ। ਉਹਨਾਂ ਨੇ ਕਿਹਾ ਜੀ ਇਕੱਲਾ ਇਮੀਗ੍ਰੈਂਟਸ ਦੇ ਹਵਾਲੇ ਨਾਲ ਨਹੀਂ, ਓਵਰਆਲ ਹੀ ਜਿਹੜੀ ਲਾਈਨ ਚੱਲ ਰਹੀ ਹੈ। ਤੇ ਜਦੋਂ ਇਖਲਾਕ ਦੀ ਔਰ ਦੂਸਰੀ ਗੱਲ ਚੱਲੀ, ਜੋ ਕੁਝ ਡੋਨਲਡ ਟਰੰਪ ਦਾ ਜਦੋਂ ਹੁਣ ਉਹਦੀ ਆਪਣੀ ਆਵਾਜ਼ ਦੇ ਵਿੱਚ ਸਾਹਮਣੇ ਆ ਗਿਆ, ਮੈਂ ਤੁਹਾਡੇ ਨਾਲ ਗੱਲ ਕਰਦੇ ਰਿਪੀਟ ਹੀ ਨਹੀਂ ਕਰ ਸਕਦਾ ਕਿ ਕੀ ਹੈ।
ਜੀ।
ਪਰ ਮਤਲਬ ਇੱਕ ਬੀਬੀ ਜਿਹਨੇ ਪਹਿਲਾਂ ਇਹ ਲਾਇਆ ਕਿ ਵੀ ਉਹਨੇ ਇਹਨੂੰ ਕਿਵੇਂ, ਉਹਨੇ ਕਿਹਾ ਜੀ like octopus he was all over. ਹੁਣ ਆਕਟੋਪਸ ਦੀਆਂ ਅੱਠ ਹੁੰਦੀਆਂ ਨੇ ਕਿ ਵੀ ਉਹ ਕੀ ਕੀਤਾ ਹੈ, ਔਰ ਲਗਾਤਾਰ ਇੱਕ ਦੋ ਹੋਰ ਵੀ ਆਏ ਨੇ। ਤੇ ਫਿਰ ਮੈਨੂੰ ਲੱਗਿਆ ਕਿ ਵੀ ਇਸ ਸਾਰੇ 'ਚ ਕੋਈ ਵੀ ਅਮਰੀਕਨ ਕਿਸੇ ਨੇ ਇਵੈਂਟ ਰੱਖੀ ਵੀ ਹੋਏਗੀ, ਉਹ ਕੈਂਸਲ ਕਰੇਗਾ ਵੀ ਇਹਨੂੰ ਕੀ ਸੱਦਣਾ।
ਜੀ।
ਤੇ ਉਹਨਾਂ ਨੇ ਸੱਦਿਆ ਜਿਨ੍ਹਾਂ ਦੀ ਸਪੈਸ਼ਲਿਟੀ ਇਹ ਗੱਲ 'ਚ ਹੈ ਕਿ ਵੀ ਉਹਨਾਂ ਨੇ ਕਿਵੇਂ ਮੁਗਲਾਂ ਦੇ ਦਰਬਾਰਾਂ ਦੇ ਵਿੱਚ ਆਪਣੀਆਂ ਭੈਣਾਂ ਬੱਚੀਆਂ ਦੇ ਡੋਲੇ ਦਿੱਤੇ ਲਿਜਾ ਕੇ ਖੁਸ਼ੀ-ਖੁਸ਼ੀ। ਹੁਣ ਕੀ ਡੋਨਲਡ ਟਰੰਪ ਦਾ ਪਹਿਲਾਂ ਤਾਂ ਜਿਹੜੀ ਇਹ ਆਰਗੇਨਾਈਜੇਸ਼ਨ ਹੈ ਰਿਪਬਲਿਕਨ ਹਿੰਦੂ ਕੋਲੀਸ਼ਨ, ਡਾਇਰੈਕਟਲੀ ਜਦੋਂ ਹਿੰਦੂਤਵਾ ਦੀ ਆਈਡੀਓਲੋਜੀ ਔਰ ਇਹ ਜਿਹੜਾ ਬਾਈਬਲ ਬੈਲਟ ਚੋਂ ਆਪਣੀ ਸਪੋਰਟ ਚਾਹੁੰਦਾ ਡੋਨਲਡ ਟਰੰਪ, ਇਹਨੂੰ ਭੁੱਲ ਗਿਆ ਵੀ ਤੀਹ ਮਿਲੀਅਨ ਈਸਾਈ ਭਾਰਤ 'ਚ ਰਹਿੰਦੇ ਨੇ, ਔਰ ਇਹ ਜਿਨ੍ਹਾਂ ਨੂੰ ਕਹਿ ਰਿਹਾ ਕਿ I love Hindus and I love Hindu ਤੇ ਫਲਾਣਾ ਤੇ ਢਿਮਕਾ, ਮੈਂ ਆਹ ਕਰ ਦਿਆਂਗਾ, ਉਹ ਕਰ ਦਿਆਂਗਾ। ਪਹਿਲਾਂ ਉਹਨਾਂ ਤੀਹ ਮਿਲੀਅਨ ਜਿਹੜੇ ਆਪਣੇ ਹਮ ਮਜ਼ਹਬ ਲੋਕ ਨੇ, ਜਿੱਥੇ ਇੱਕ ਪਾਸੇ ਇੱਥੇ ਕਾਰਡ ਪਲੇ ਕਰ ਰਿਹਾ ਐਂਟਾਈ ਇਸਲਾਮ ਕਿ ਜੀ ਅਸੀਂ ਜਿਹੜਾ ਉਹ ਚੱਕ ਦਿਆਂਗੇ, ਪਾਬੰਦੀ ਲਾ ਦਿਆਂਗੇ, ਇੱਥੇ ਕੁਝ ਨਹੀਂ ਹੋਣ ਦਿਆਂਗੇ, ਤੇ ਜਿਨ੍ਹਾਂ ਦੇ ਨਾਲ ਤੂੰ ਬਗਲਗੀਰ ਹੋ ਰਿਹਾ ਭਾਈ, ਜਿਹੜਾ ਤੂੰ ਉੱਥੇ ਆ ਕੇ ਕਹਿ ਰਿਹਾ, ਔਰ ਇਹ ਇਹ ਸਾਰਾ ਕੀ ਹੈ, ਕਿੱਥੇ ਫਿੱਟ ਹੁੰਦਾ ਹੈ?
ਜੀ ਜੀ
ਔਰ ਈਵਨ ਐਕਸੈਪਟ ਕਰਨਾ ਇਸ ਕਿਸਮ ਦਾ ਇਨਵੀਟੇਸ਼ਨ ਜਿਹੜਾ ਮਾਰਕਡਲੀ ਇਹਨਾਂ ਦਾ ਹਿੰਦੂਤਵਾ ਦਾ, ਔਰ ਇਹ ਬਿਲਕੁਲ ਫਰੰਟ ਹੈ ਹਿੰਦੂਤਵੀਆਂ ਦਾ ਇੱਥੇ ਖੜਾ ਕੀਤਾ ਹੋਇਆ ਹੈ। ਕੋਲੀਸ਼ਨ ਉਧਰ ਵੀ ਵਾੜਿਆ ਹੋਏ ਨੇ, ਹਿਲਰੀ ਦੇ ਨਾਲ ਵੀ ਵੜੇ ਨੇ। ਹੁਣ ਇਹ ਕਹਿ ਰਿਹਾ ਜੀ if elected India U S will be best friends. ਫਿਰ U S poll, Trump becomes first U S presidential candidate to attend an Indian American event. ਹੁਣ ਤੁਸੀਂ ਇਹ ਮੀਡੀਆ ਦੀ ਬੇਈਮਾਨੀ ਦੇਖੋ, ਹਿੰਦੂ ਅਮਰੀਕਨ ਜਿਹੜੀ ਹੈ ਇਵੈਂਟ ਨਹੀਂ ਕਿਹਾ, ਇਹਨੂੰ ਇੰਡੀਅਨ ਅਮਰੀਕਨ ਬਣਾ ਦਿੱਤਾ। ਹੁਣ ਜਿਹੜਾ ਹਿੰਦੂ ਔਰ ਇੰਡੀਅਨ ਹੈ ਇਹ ਸਿਨੋਨਿਮਸ ਹੋ ਗਿਆ, ਇੱਕ ਅਰਥਕ ਹੋ ਗਿਆ।
ਜੀ
ਔਰ ਇਹੀ ਗੱਲ ਅਦਰਵਾਈਜ਼ ਜਦੋਂ ਸਿੱਖ ਅਮਰੀਕਨ ਹੁੰਦਾ ਉਹਨੂੰ ਇੰਡੀਅਨ ਹੋਰ ਕੰਟੈਕਸਟ ਬਣਾਉਣਗੇ, ਹਾਂਜੀ। ਔਰ ਜਦੋਂ ਕੋਈ ਨਖੇੜਨਾ ਹੈ ਫਿਰ ਇਹ ਨਹੀਂ ਕਹਿਣਗੇ ਵੀ ਇਹ ਗੱਲ ਕਿਸੇ ਇੰਡੀਅਨ ਨੇ ਫਿਰ ਸਿੱਖ ਨੇ ਕੀਤੀ।
ਜੀ।
ਔਰ ਇਹ ਜਿਹੜਾ ਉੱਥੇ ਖੜਾ ਇਹਨਾਂ 'ਚ ਦੇਖ ਰਹੇ ਨੇ ਦਰਸ਼ਕ on the screen. Terming India as a key strategic ally, Republican presidential nominee Donald Trump has promised that if voted to power, India and U S would become best friends and have a phenomenal future together. ਹੁਣ phenomenal ਬਈ ਹਿੰਦੂਤਵਾ ਤੇ ਇਧਰ ਦੂਜਾ ਐਕਸਟ੍ਰੀਮ ਨਾਜ਼ੀ ਲਾਈਕ ਜਿਹੜਾ ਪਾਰਟ ਹੈ। ਹੁਣ ਇਹ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਭਾਈ ਜਿਹੜੀ ਨਾਜ਼ੀਆਂ ਦੀ ਰੇਸਿਜ਼ਮ ਦੀ ਸਾਰੀ ਗੱਲ ਨਿਕਲੀ ਨਿਕਲੀ ਬ੍ਰਾਹਮਣਵਾਦ ਤੋਂ, ਤੁਸੀਂ ਸਵਸਤਕਾ ਦੇਖ ਲਓ ਔਰ ਜਿੰਨੇ ਹਿੰਦੂ ਮੰਦਰਾਂ ਦੇ ਉੱਤੇ ਜਿਹੜੇ ਝੰਡੇ ਹੁੰਦੇ ਨੇ, ਉਹਨਾਂ 'ਚ ਸਵਸਤਕਾ ਦਾ, ਸਵਸਤਕਾ ਸ਼ਬਦ ਹੀ ਸੰਸਕ੍ਰਿਤ ਹੈ ਔਰ ਨਾਜ਼ੀ ਪਾਰਟੀ ਦਾ ਉਹ ਸਿੰਬਲ ਸੀ।
ਜੀ
ਔਰ ਇਸ ਦਾ ਨਤੀਜਾ ਔਰ ਜਿਹੜਾ ਪਿਓਰ ਰੇਸ ਐਰੀਅਨ ਜਿਹਨੂੰ ਕਹਿੰਦੇ ਨੇ ਜਾਂ ਬ੍ਰਾਹਮਣਵਾਦ ਦਾ ਕਾਸਟ ਸਿਸਟਮ, ਇਹੀ ਹਿਟਲਰ ਦੀ ਆਈਡੀਓਲੋਜੀ ਹੈ। ਹੁਣ ਇਹ ਬਿਲਕੁਲ ਜ਼ਾਹਰ ਹੋ ਗਿਆ ਕਿ ਜਿਹੜੀ ਆਈਡੀਓਲੋਜੀ ਟਰੰਪ ਪ੍ਰੀਚ ਕਰ ਰਿਹਾ, ਉਹ ਟੋਟਲ ਨਾਜ਼ੀ ਲਾਈਕ ਆਈਡੀਓਲੋਜੀ। ਉਹਨੇ ਅਜੇ ਤੱਕ ਸਿਰਫ "my white brothers and sisters" ਨਹੀਂ ਕਿਹਾ, ਐਡਰੈਸ ਕਰਨ ਲੱਗਿਆ, ਉਹ ਵੀ ਕਹਿ ਦੇਗਾ ਜਾਣ ਤੋਂ ਅਖੀਰ ਤੱਕ ਪਹੁੰਚਦੇ ਆ, ਪਰ ਆਲਰੇਡੀ ਉਹਦਾ ਜਿਹੜਾ ਸਾਰਾ ਏਜੰਡਾ ਉਹੀ ਹੈ ਜੋ ਨਾਜ਼ੀਆਂ ਦਾ ਸੀ, ਜਿਸ ਕਿਸਮ ਦਾ ਜ਼ੀਨੋਫੋਬੀਆ, ਇਸਲਾਮੋਫੋਬੀਆ, ਔਰਤਾਂ ਦੇ ਖਿਲਾਫ ਜੋ ਲਾਈਨ, ਇਹ ਬਿਲਕੁਲ ਔਰ ਇਹੀ ਹਿੰਦੂਤਵਾਦੀ ਆਈਡੀਓਲੋਜੀ ਹੈ ਜੋ ਕਹਿੰਦਾ ਜੀ ਮੈਨੂੰ ਬਣ ਲੈਣ ਦਿਓ, ਮੈਂ ਤੇ ਮੋਦੀ ਮਸੇਰੇ ਭਰਾ, ਅਸੀਂ ਜਿਹੜਾ ਬਹੁਤ ਵਧੀਆ ਜਿਹੜਾ ਬਣਾਵਾਂਗੇ।
ਜੀ।
ਔਰ ਉਹ ਜਿਹੜਾ ਸੋ ਕਾਲਡ ਚੈਰਿਟੀ ਇਵੈਂਟ, ਉਹ ਕਸ਼ਮੀਰੀ ਪੰਡਤਾਂ ਨੂੰ ਤੁਸੀਂ ਜੰਮੂ 'ਚ ਬਿਠਾਇਆ, ਦਿੱਲੀ 'ਚ ਬਿਠਾਇਆ, ਕਰੋੜਾਂ ਰੁਪਏ ਉਹਨਾਂ ਨੂੰ ਦੇ ਰਹੇ ਹੋ, ਜੌਬ ਉਹਨਾਂ ਨੂੰ ਦਿੱਤੇ ਹੋਏ ਨੇ। ਬੰਗਲਾਦੇਸ਼ ਦੇ ਕਿਹੜੇ ਜਿਹੜੇ ਅਸਾਮ 'ਚ ਆਏ ਨੇ ਹਿੰਦੂ, ਉਹਨਾਂ ਨੂੰ ਸਿਟੀਜ਼ਨਸ਼ਿਪ ਦੇਣ ਲਈ ਬੀਜੇਪੀ ਦੇ ਵਿੱਚ ਹੀ ਜਿਹੜੀ ਹੈ, ਜਿਹੜੀ ਉਹਨਾਂ ਦੀ ਅਲਾਈ ਪਾਰਟੀਆਂ ਨੇ, ਉਹਦੇ 'ਚ ਡਿਫਰੈਂਸ ਖੜਾ ਹੈ ਵੀ ਉੱਥੇ ਉਹਨਾਂ ਨੂੰ ਦੇਣ ਨੂੰ ਤਿਆਰ ਨਹੀਂ। ਤੁਸੀਂ ਇੱਥੇ ਕਿਹੜੇ ਪੈਸੇ, ਉਹ ਕਿਹੜੇ ਹਿੰਦੂ ਵਿਕਟਮ ਨੇ ਉੱਥੇ?
ਜੀ
ਲੇਕਿਨ ਇਹ ਦੱਸਣ ਦੇ ਲਈ ਕਿ ਇੱਕ ਤਾਂ ਇਸਲਾਮੋਫੋਬੀਆ 'ਚ ਫਿੱਟ ਕਰਨਾ ਦੋਨੋਂ ਹੀ ਇਵੈਂਟ, ਜੋ ਹੁਣ ਬੰਗਲਾਦੇਸ਼ ਵੀ ਇਸਲਾਮਿਕ ਕੰਟਰੀ ਹੈ, ਕਸ਼ਮੀਰੀ ਪੰਡਤਾਂ ਬਜਾਏ ਇਸ ਦੇ ਕਿ ਭਾਈ ਕਸ਼ਮੀਰ 'ਚ ਤੁਸੀਂ ਤਿੰਨ ਮਹੀਨੇ ਤੋਂ ਜ਼ੁਲਮ ਕਰ ਰਹੇ ਹੋ, ਕਿਹੋ ਜਿਹਾ ਮਾਹੌਲ ਬਣਾਇਆ ਹੋਇਆ, ਇੱਥੇ ਵਿਕਟਮ ਬਣ ਗਏ ਨੇ ਕਿ ਵੀ ਜੀ ਕਸ਼ਮੀਰੀ ਪੰਡਤ ਵਿਕਟਮ ਨੇ। ਔਰ ਇਹ ਜਿਹੜਾ ਟਰੰਪ ਹੈ, ਇਹ ਉਹ ਕਹਿੰਦਾ "I am a big fan of Hindu." ਉਹਨੂੰ ਇਹ ਵੀ ਨਹੀਂ ਪਤਾ ਵੀ ਸਿੰਗੂਲਰ ਤੇ ਪਲੂਰਲ ਚ ਕੀ ਜਾਂਦਾ, ਹਿੰਦੂਇਜ਼ਮ ਕਹਿ ਜਾਂ ਹਿੰਦੂਜ਼ ਕਹਿ। "I am a big fan of a of Hindu and I am a big fan of India." ਤੂੰ ਭਾਈ ਪੱਖਾ ਬਣ ਕੇ ਏਅਰ ਕੰਡੀਸ਼ਨ ਬਣ, ਤੂੰ ਆਇਆ ਕਿੱਥੇ ਜਾਂ ਤੇਰਾ ਪਹਿਲਾਂ ਆਪਣਾ ਕਿਰਦਾਰ ਕੀ ਹੈ? "If elected, the Indian and Hindu community would have a true friend at the White House." ਹੁਣ ਇੱਥੇ ਅਗੇਨ ਉਹਨੇ ਡਿਸਟਿੰਕਟ ਕੀਤਾ ਇੰਡੀਅਨ ਐਂਡ ਹਿੰਦੂ ਕਮਿਊਨਿਟੀ। ਸੋ ਜ਼ਾਹਰ ਹੈ ਕਿ ਇਹ ਨਾਜ਼ੀ ਨਾਜ਼ੀ ਬਿਹੇਵ ਹੈ। ਫਿਰ ਉਹ ਕਹਿੰਦਾ ਹੈ, "I have two massive developments in India, very successful, wonderful, wonderful partners, very beautiful." ਹੁਣ very beautiful ਪਤਾ ਨਹੀਂ ਕਿਹਨੂੰ ਕਹਿ ਰਿਹਾ ਉਹ। ਉਹ ਐਵੇਂ ਨਹੀਂ ਉਹ ਮੁਗਲਾਂ ਦੇ ਵੜ ਗਏ ਸੀ ਲੈ ਕੇ ਇਹ ਇਹ ਸਾਰੇ very beautiful. ਇਹ I must say I have great friends. ਹੁਣ ਹੁਣ ਇਹ ਸਾਰੇ ਚੋਂ ਜਿਹੜਾ ਉਹਨਾਂ ਨੇ India the role, "We appreciate the great friend India has been to the U S in the fight against radical Islamic terrorism." ਉਹ ਆ ਗਈ ਗੱਲ ਬਿਲਕੁਲ। ਹੁਣ ਹਿਲਰੀ ਨੂੰ ਜਦੋਂ ਉਹ ਕਾਊਂਟਰ ਕਰਦਾ, ਉਹ ਕਹਿੰਦਾ ਜੀ ਉਹ ਰੈਡੀਕਲ ਇਸਲਾਮ ਨਹੀਂ ਕਹਿੰਦੀ, ਇਸਲਾਮਿਕ ਟੈਰਰਿਜ਼ਮ ਨਹੀਂ ਕਹਿੰਦੀ। ਔਰ ਹਿੰਦੂਆਂ ਦੇ ਇਕੱਠ 'ਚ ਜਾ ਕੇ, ਜਿਹੜੀ ਹਿੰਦੂਤਵਾ ਆਈਡੀਓਲੋਜੀ ਹੈ ਹੀ ਦਹਿਸ਼ਤ ਦੇ ਉੱਤੇ ਹੈ, ਜਿਨ੍ਹਾਂ ਦਾ ਫਾਊਂਡਰ ਗੋਲਵਲਕਰ ਕਹਿੰਦਾ ਹੈ ਕਿ ਜਿਹੜਾ ਹੱਲ ਹਿਟਲਰ ਨੇ ਯਹੂਦੀ, ਜਿਪਸੀ ਮਾਈਨੋਰਿਟੀਜ਼ ਦਾ ਕੱਢਿਆ, ਇਹੀ ਭਾਰਤ ਦੇ ਵਿੱਚ ਘੱਟ ਗਿਣਤੀਆਂ ਦਾ ਹੋਣਾ ਚਾਹੀਦਾ, ਉਹਦੀਆਂ ਰਾਈਟਿੰਗਸ ਨੇ।
ਜੀ।
ਔਰ ਉਹਨਾਂ ਨੂੰ ਡੋਨਲਡ ਟਰੰਪ ਜਿਹੜਾ ਉੱਥੇ ਰੈਡੀਕਲ ਇਸਲਾਮ ਦੀ ਗੱਲ ਕਰ ਰਹੇ, ਉਸ ਥਾਂ ਦੇ ਉੱਤੇ ਖਲੋ ਕੇ ਜਿਨ੍ਹਾਂ ਦੀ ਆਈਡੀਓਲੋਜੀ ਦਹਿਸ਼ਤਗਰਦੀ ਦੀ ਹੈ ਨੱਬੇ ਸਾਲ ਤੋਂ, ਔਰ ਜਿਹਦੇ ਥੱਲੇ ਉਹਨਾਂ ਨੇ ਭਾਰਤ 'ਚ ਘੱਟ ਗਿਣਤੀਆਂ ਦਾ ਔਰ ਦਲਿਤ ਭਾਈਚਾਰੇ ਦਾ ਜਿਉਣਾ ਹਰਾਮ ਕੀਤਾ ਹੋਇਆ। ਸੋ ਇਹਦੇ ਬਾਕੀ ਮੈਂ ਵੇਰਵੇ 'ਚ ਨਹੀਂ ਜਾਵਾਂਗਾ, ਬਟ ਇੱਕ ਗੱਲ ਜ਼ਾਹਰ ਹੈ ਕਿ ਵੀ ਇਹ ਜਿਹੜੀ ਡਾਇਰੈਕਸ਼ਨ ਜਿਸ ਪਾਸੇ ਜਾ ਰਹੀ ਹੈ, ਇਹ ਦੁਨੀਆ ਕਿਸ ਪਾਸੇ ਪੋਲਰਾਈਜ਼ ਹੋਣੀ ਹੈ। ਲੇਕਿਨ ਉਧਰ ਮੋਦੀ ਤੇ ਇਧਰ ਡੋਨਲਡ ਟਰੰਪ, ਇਹ ਇਕੱਠੇ ਹੋ ਕੇ ਕੀ ਕਰਨਗੇ, ਕਿਵੇਂ ਸਾਰੀ ਇਨਸਾਨੀਅਤ ਦਾ ਘਾਣ ਹੋਏਗਾ, ਇਸ ਬਾਰੇ ਭੁਲੇਖਾ ਨਹੀਂ ਹੋਣਾ ਚਾਹੀਦਾ। ਤੇ ਬਾਕੀ ਜਿਹੜਾ ਟਰੰਪ ਦੇ ਆਉਣ ਨਾਲ ਉੱਥੇ ਇੰਡੀਅਨਸ, ਹਿੰਦੂਆਂ ਨੂੰ ਫਾਇਦਾ ਹੋਏਗਾ। ਅੱਜ ਇੱਕ ਸਟੱਡੀ ਹੈ, ਸਿਵਲ ਸੁਸਾਇਟੀ ਗਰੁੱਪ ਹੈ ਪ੍ਰਹਾਰ, ਔਰ ਉਹਨਾਂ ਦੀ ਸਟੱਡੀ ਹੈ seventy lakh jobs can disappear from India by two thousand fifty, ਕਿ ਵੀਹ ਸੌ ਪੰਜਾਹ ਤੱਕ ਸੱਤਰ ਲੱਖ ਜੌਬ ਜਿਹੜੇ ਨੇ ਭਾਰਤ ਚੋਂ ਉਹ ਗਾਇਬ ਹੋ ਜਾਣਗੇ। As many as five hundred fifty jobs have disappeared every day in the last four years. ਇਹ ਅੱਛੇ ਦਿਨ ਆ ਰਹੇ ਨੇ ਮੋਦੀ ਦੇ ਕਿ ਸਾਢੇ ਪੰਜ ਸੌ ਜੌਬ ਰੋਜ਼ਾਨਾ ਡਿਸਅਪੀਅਰ ਹੋ ਰਹੇ ਨੇ ਅੱਜ ਭਾਰਤ ਪਿਛਲੇ ਜਿਹੜਾ ਚਾਰ ਸਾਲ ਤੋਂ।
ਜੀ।
And if this trend continues, employment would shrink by seven million seventy lakh by twenty fifty in the country, a study has claimed. Farmers, petty retail vendors, contract laborers, and construction workers are the most vulnerable sections facing never before livelihood threat in India today, the study by Delhi-based civil society group Prahar has said. ਉਹਨਾਂ ਨੇ ਕਿਹਾ ਜੀ ਆ ਸਾਰੇ ਜਿਹੜੇ ਨੇ ਕਿਸਾਨ, ਛੋਟੇ ਛੋਟੇ ਜਿਹੜੇ ਛੋਟੇ ਦੁਕਾਨਦਾਰ, ਜਿਹੜੀ ਲੇਬਰ ਕੰਟਰੈਕਟ ਦੇ ਉੱਤੇ ਨੇ, ਕੰਸਟਰਕਸ਼ਨ ਵਰਕਰ, ਇਹ ਸਾਰੇ ਐਲੀਮੀਨੇਟ ਹੋ ਰਹੇ ਨੇ।
ਜੀ।
As per data released by Labour Bureau early two thousand sixteen, India created only one point three five lakh jobs in two thousand fifteen in comparison to four point one nine lakh in two thousand thirteen and nine lakh in two thousand eleven, the group said in a statement. A deeper analysis of the data reveals a rather scary picture. Instead of growing, livelihoods are being lost in India on a daily basis. As many as five hundred fifty jobs are lost in India every day, which means that ਇਹ ਫਿਰ ਸਾਰਾ ਉਹੀ ਵੇਰਵਾ ਹੈ। The data clearly points to the fact that job creation in India is successfully slowing down, slowing down, which is very alarming. ਫਿਰ ਅੱਗੇ ਸਾਰਾ ਕਿ ਵੀ ਕਿਵੇਂ ਕੀ ਹੋਏਗਾ, ਕਿੰਨਾ ਲੂਜ਼ ਹੈ। ਔਰ ਮੈਂ ਇਹਨਾਂ ਦੋਨਾਂ ਖਬਰਾਂ ਨੂੰ ਇਸ ਲਈ ਲਿੰਕ ਕੀਤਾ ਹੈ ਕਿ ਇੱਕ ਪਾਸੇ ਉਹ great friend of India, great great, very beautiful ਇਹ ਕਹਿ ਰਿਹਾ, ਤੇ ਦੂਸਰੇ ਪਾਸੇ ਇਹਦਾ ਇਹ ਪੋਲ ਦੇ ਕੈਂਪੇਨ ਚ ਹੈ ਕਿ ਜੀ ਆਊਟਸੋਰਸਿੰਗ ਅਸੀਂ ਬੰਦ ਕਰਾਂਗੇ ਬਿਲਕੁਲ, ਜਿਹੜੀ ਅਮਰੀਕਾ ਦੇ ਜੌਬਸ ਓਬਾਮਾ ਬਾਹਰ ਭੇਜ ਰਿਹਾ ਹੈ, ਦੂਜਾ ਭੇਜ ਰਿਹਾ।
ਜੀ
ਹੁਣ ਜੇ ਆਲਰੇਡੀ ਉਹਨਾਂ ਦਾ ਆਪਣਾ ਇਹ ਕਹਿੰਦਾ ਹੈ, ਜਿਹੜਾ ਐਨਾਲਿਸਿਸ ਜਾਂ ਉਹਨਾਂ ਦਾ ਸਟੱਡੀ ਗਰੁੱਪ ਹੈ, ਕਿ ਸੱਤਰ ਲੱਖ ਜੌਬ ਜਿਹੜੇ ਨੇ ਅਗਲੇ ਆਲਮੋਸਟ ਤੀਹ ਸਾਲਾਂ ਦੇ ਵਿੱਚ ਗਾਇਬ ਹੋ ਜਾਣੇ ਨੇ, ਤੇ ਇਹ ਇੰਨੇ ਜੌਬ ਹਰ ਰੋਜ਼ ਲੂਜ਼ ਹੋ ਰਹੇ ਨੇ, ਤੇ ਇਹ ਜਿਹਨੂੰ ਯਾਦ ਬਣਾ ਰਹੇ ਨੇ ਔਰ ਜਿਹੜਾ ਆ ਕੇ ਸ਼ਮਾ ਜਗਾ ਰਿਹਾ ਦੀਵਾਲੀ ਦੀ, ਇਹ ਇਹ ਤਾਂ ਆਊਟਸੋਰਸਿੰਗ ਜਿਹੜੇ ਮਾੜੇ ਮੋਟੇ ਤੁਹਾਡੇ ਉੱਥੇ ਚੇਨਈ, ਬੰਗਲੌਰ, ਦੂਜੇ ਤੀਜੇ ਚੱਲਣੇ ਨੇ, ਇਹ ਤਾਂ ਆਪਣੇ ਲੋਕਾਂ ਨੂੰ ਕਹਿ ਰਹੇ ਉਹਨਾਂ ਨੂੰ ਬੰਦ ਕਰਨਾ। ਸੋ ਇਹਨਾਂ ਦਾ ਮਕਸਦ ਸਿਰਫ ਤੇ ਸਿਰਫ ਹਿੰਦੂਤਵਾ ਏਜੰਡਾ ਅਗੇਂਸਟ ਇਸਲਾਮ, ਅਗੇਂਸਟ ਘੱਟ ਗਿਣਤੀਆਂ ਦੇ, ਅਗੇਂਸਟ ਦਲਿਤਸ ਨੂੰ ਇੰਪਲੀਮੈਂਟ ਕਰਨਾ ਹੈ।
ਜੀ।
ਪਰ ਇਹ ਕਿਸ ਡਾਇਰੈਕਸ਼ਨ 'ਚ ਅਮਰੀਕਾ ਦੀ ਰਾਜਨੀਤੀ ਜਾ ਰਹੀ ਹੈ ਔਰ ਕਿਸ ਡਾਇਰੈਕਸ਼ਨ 'ਚ ਇਹ ਇਹਨਾਂ ਦੀ ਯਾਰੀ ਕਿਸ ਲੈਵਲ ਤੇ, ਕਿ ਇਹ ਇੱਕ ਜਿਹੜਾ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਹੈ ਉਹ ਇੱਕ ਫਿਰਕੂ ਆਰਗੇਨਾਈਜੇਸ਼ਨ ਔਰ ਫਰਾਡ ਏਜੰਡਾ, ਔਰ ਉਹ ਲੋਕ ਜਿਹੜੇ ਕਿ ਨਾਜ਼ੀ ਆਈਡੀਓਲੋਜੀ ਨੂੰ ਮੰਨਣ ਵਾਲੇ ਨੇ, ਉਹਨਾਂ ਦੇ ਜਾ ਕੇ ਜਿਹੜਾ ਉਹਨਾਂ ਨੂੰ ਕਹਿ ਰਿਹਾ ਗ੍ਰੇਟ ਗ੍ਰੇਟ। ਸੋ ਇਹ ਅੰਦਾਜ਼ਾ ਲਾ ਲਓ ਵੀ ਇਸ ਮੁਲਕ ਦੀ ਪੋਲਿਟਿਕਸ 'ਚ ਵੀ ਕਿਸ ਲੈਵਲ ਦੀ ਡੀਜਨਰੇਸ਼ਨ ਹੈ।
ਜੀ ਬਿਲਕੁਲ ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।